ਕਹਾਣੀ ਦਾ ਭਾਗ 14ਵਾਂ। ਕਹਾਣੀ ਹੈ ਇੱਕ ਅਨਾਥ ਕੁੜੀ ਦੀ ਪ੍ਰੇਮ ਕਹਾਣੀ। ਪਿੰਕੀ ਰੋ ਕੇ ਬੀਬੀ ਕੋਲੋਂ ਕੀ ਮੰਗਦੀ ਹੈ। ਪਰੀ ਤੇ ਸ਼ਾਮੋ ਬੀਬੀ ਸੁੱਤੀਆਂ ਪਈਆਂ ਸਨ ਤਾਂ ਬਾਹਰ ਦਾ ਬੂਹਾ ਖੜਕਿਆ। ਬੀਬੀ ਦੀ ਨਿਗਾਹ ਕੰਧ 'ਤੇ ਲੱਗੀ ਕਲੌਕ 'ਤੇ ਜਾ ਪਈ। ਹੈ, 5 ਵੱਜ ਗਏ, ਕੌਣ ਹੋ ਸਕਦਾ ਇੰਨੀ ਤੜਕੇ? ਗੂੜ੍ਹੀ ਨੀਂਦੋਂ ਉੱਠ ਕੇ ਗੇਟ ਵੱਲ ਗਈ ਬੀਬੀ ਨੂੰ ਸਵੇਰ ਹੋਣ ਦਾ ਭੁਲੇਖਾ ਪੈ ਗਿਆ। ਜਦ ਬਾਹਰ ਚਾਨਣ ਦੇਖਿਆ ਤਾਂ ਆਪ ਹੀ ਹੱਸ ਪਈ। "ਕੌਣ ਆ ਭਾਈ?" ਗੇਟ ਖੋਲ੍ਹਦੀ ਬੀਬੀ ਨੇ ਆਵਾਜ਼ ਮਾਰ ਪੁੱਛਿਆ। "ਬੀਬੀ ਜੀ, ਗੇਟ ਖੋਲ੍ਹੋ, ਮੈਂ ਪਿੰਕੀ ਆਂ।" ਪਿੰਕੀ ਨੇ ਕੁੱਛੜ ਚੁੱਕੀ ਛੋਟੀ ਕੁੜੀ ਨੂੰ ਢਾਕ ਤੋਂ ਉੱਪਰ ਨੂੰ ਕਰਦਿਆਂ ਆਪਣੀ ਪਹਿਚਾਣ ਦੱਸੀ। "ਲੈ ਦੱਸ ਕੁੜੇ, ਤੈਨੂੰ ਕੀ ਲੋੜ ਪਈ ਸੀ ਬੂਹਾ ਖਟਖਟਾਉਣ ਦੀ? ਤੈਨੂੰ ਕੱਲ੍ਹ ਜਾਣ ਲੱਗੀ ਨੂੰ ਸਿਖਾਇਆ ਤਾਂ ਸੀ ਕਿ ਬਾਹਰੋਂ ਘੁਮਾ ਕੇ ਖੋਲ੍ਹਣਾ ਆ ਐਵੇਂ।" ਬੀਬੀ ਨੇ ਦੁਬਾਰਾ ਆਪ ਘੁਮਾ ਕੇ ਸਮਝਾਇਆ। "ਸਮਝ ਗਈ ਸੀ ਬੀਬੀ ਜੀ ਮੈਂ ਤਾਂ, ਮੀਤੋ ਭੈਣ ਜੀ ਹੋਰਾਂ ਦੇ ਵੀ ਏਦਾਂ ਹੀ ਗੇਟ ਖੁੱਲ੍ਹਦਾ। ਅਜੇ ਝਾਕਾ ਜਿਹਾ ਸੀ ਥੋੜ੍ਹਾ। ਹੁਣ ਆਪ ਹੀ ਖੋਲ੍ਹ ਲਿਆ ਕਰਾਂਗੀ।" ਉਹ ਜਵਾਕਾਂ ਸਣੇ ਅੰਦਰ ਆ ਗਈ। "ਆਜਾ, ਬਹਿ ਜਾ ਏਧਰ।" ਬੀਬੀ ਨੇ ਕੁਰਸੀ ਵੱਲ ਇਸ਼ਾਰਾ ਕੀਤਾ। ਪਿੰਕੀ ਬੈਠ ਗਈ ਤੇ ਨਿੱਕੀ ਨੂੰ ਕੁੱਛੜ ਵਿੱਚੋਂ ਥੱਲੇ ਉਤਾਰ ਦਿੱਤਾ। ਉਹ ਕੁਰਸੀ ਦੀ ਬਾਂਹ ਫੜ ਕੇ ਖੜ੍ਹੀ ਹੋ ਗਈ ਤੇ ਦੂਜੀ ਜਸਲੀਨ ਉਹ ਸੁੱਤੀ ਪਈ ਪਰੀ ਨੂੰ ਹਲੂਣ ਕੇ ਉਠਾਉਣ ਲੱਗੀ। ਪਰੀ ਉੱਠੀ ਨਹੀਂ, ਊਂ-ਊਂ ਕਰਦੀ ਦੂਜੇ ਪਾਸੇ ਪਾਸਾ ਜਿਹਾ ਵੱਟ ਕੇ ਫਿਰ ਪੈ ਗਈ। ਨਿੱਕੀ ਕੁਰਸੀ ਨਾਲ ਝੁੱਲਣ ਲੱਗੀ ਤੇ ਉਸਦਾ ਹੱਥ ਫਿਸਲ ਗਿਆ। ਕੁਰਸੀ ਦੀ ਬਾਹੀ ਉਸਦੇ ਹੱਥੋਂ ਫਿਸਲਣ ਨਾਲ ਉਹ ਡਿੱਗ ਪਈ ਤੇ ਰੋਣ ਲੱਗੀ। ਪਿੰਕੀ ਉਸਨੂੰ ਚੁੱਪ ਕਰਵਾ ਰਹੀ ਸੀ। ਪਰੀ ਵੀ ਇੱਕਦਮ ਉੱਠ ਕੇ ਬੈਠ ਗਈ। ਉਹ ਉੱਠ ਕੇ ਫਰਿੱਜ ਵਿੱਚੋਂ ਟਾਫ਼ੀਆਂ ਕੱਢ ਲਿਆਈ ਤੇ ਨਿੱਕੀ ਨੂੰ ਦੇ ਦਿੱਤੀਆਂ ਤੇ ਨਿੱਕੀ ਚੁੱਪ ਹੋ ਗਈ। ਇੱਕ ਟਾਫ਼ੀ ਉਸਨੇ ਜਸਲੀਨ ਨੂੰ ਦਿੱਤੀ ਤੇ ਇੱਕ ਆਪ ਖਾ ਲਈ। ਤਿੰਨੇ ਜਣੀਆਂ ਖੇਡੇ ਪੈ ਗਈਆਂ, ਆਪਸ 'ਚ ਨਿੱਕੀਆਂ-ਨਿੱਕੀਆਂ ਗੱਲਾਂ ਕਰਨ ਲੱਗੀਆਂ। ਸ਼ਾਮੋ ਬੀਬੀ ਬੱਚਿਆਂ ਨੂੰ ਦੇਖ ਖੁਸ਼ ਹੋ ਰਹੀ ਸੀ, ਜਦਕਿ ਪਿੰਕੀ ਉਦਾਸ ਬੈਠੀ ਸੀ। "ਕੀ ਗੱਲ ਹੋ ਗਈ ਪਿੰਕੀ, ਤੂੰ ਕਿਉਂ ਉਦਾਸ ਹੈਂ? ਲੱਗਦਾ ਅੱਜ ਫੇਰ ਲੜ ਕੇ ਗਿਆ ਹੋਣਾ ਟੈ ਜਾਣਾ।" ਬੀਬੀ ਜਿੰਦਰ ਨੂੰ ਕੋਸਣ ਲੱਗੀ। "ਲੜਨਾ ਤਾਂ ਉਸਦਾ ਨਿੱਤ ਦਾ ਕੰਮ ਹੈ ਬੀਬੀ ਜੀ, ਆਟਾ ਮੁੱਕਿਆ ਹੋਇਆ 3 ਦਿਨ ਤੋਂ, ਪਰਸੋਂ ਮੈਂ ਮੀਤੋ ਭੈਣ ਜੀ ਤੋਂ ਲੈ ਲਿਆ ਸੀ, 2 ਦਿਨ ਸੋਹਣੇ ਲੰਘ ਗਏ, ਅੱਜ ਸਵੇਰ ਦਾ ਵੀ ਪਕਾ ਲਿਆ ਸੀ ਤੇ ਦੁਪਹਿਰ ਤੋਂ ਜਵਾਕ ਭੁੱਖੇ-ਭਾਣੇ ਬੈਠੇ ਨੇ। ਮੈਂ ਤਾਂ ਸਿਰ ਆਟਾ ਲੈਣ ਆਈ ਸੀ, ਜੇ ਤੁਸੀਂ ਦੇ ਦਿਓ ਤਾਂ।" ਪਿੰਕੀ ਨੇ ਹੱਥ ਜੋੜ ਦਿੱਤੇ ਤੇ ਰੋਣ ਲੱਗੀ।
ਲੈ ਆਹ ਕਿਹੜੀ ਗੱਲ ਹੈ ਧੀਏ, ਆਟਾ ਜਿੰਨਾ ਮਰਜ਼ੀ ਲੈ ਜਾ, ਕੁੜੀਆਂ ਨੀ ਭੁੱਖੀਆਂ ਰਹਿਣੀਆਂ ਚਾਹੀਦੀਆਂ। ਨਾਲੇ ਖੀਰ ਪਈ ਆ ਰਸੋਈ 'ਚ, ਚੱਲ ਮੇਰੇ ਨਾਲ ਕੁੜੀਆਂ ਨੂੰ ਦੇ ਦੇ, ਵਿਰ ਜਾਣਗੀਆਂ ਜਵਾਕੜੀਆਂ। ਬੀਬੀ ਉੱਠ ਕੇ ਰਸੋਈ ਵੱਲ ਤੁਰ ਪਈ ਤੇ ਪਿੰਕੀ ਪਿੱਛੇ-ਪਿੱਛੇ ਅੱਖਾਂ ਪੂੰਝਦੀ ਤੁਰ ਪਈ। ਪਿੰਕੀ ਨੇ ਤਿੰਨਾਂ ਕੁੜੀਆਂ ਨੂੰ ਖਾਣ ਨੂੰ ਖੀਰ ਦਿੱਤੀ। ਉਹ ਖੁਸ਼ ਹੋ ਖਾਣ ਲੱਗੀਆਂ। ਇੰਨੇ ਨੂੰ ਬੀਬੀ ਨੇ ਚਾਹ ਧਰ ਦਿੱਤੀ ਤੇ ਆਟੇ ਵਾਲੀ ਡਰੰਮੀ ਵਿੱਚੋਂ ਪਿੰਕੀ ਨੂੰ ਆਟਾ ਪਾਉਣ ਨੂੰ ਕਿਹਾ। ਬੀਬੀ ਨੇ 5 ਕਿੱਲੋ ਵਾਲਾ ਵੱਡਾ ਪਤੀਲਾ ਚੁੱਕਿਆ ਤੇ ਪਿੰਕੀ ਨੂੰ ਫੜਾ ਦਿੱਤਾ। "ਆਹ ਤਾਂ ਬਹੁਤ ਵੱਡਾ ਪਤੀਲਾ ਬੀਬੀ ਜੀ, ਛੋਟਾ ਦੇ ਦਿਓ, ਕੱਲ੍ਹ ਤੱਕ ਮੈਂ ਮਿੰਨਤਾਂ ਤਰਲੇ ਕਰਕੇ ਮੰਗਵਾ ਲਵਾਂਗੀ ਇਹਦੇ ਪਾਪਾ ਤੋਂ, ਸ਼ਾਇਦ ਲਿਆ ਹੀ ਦੇਣ।" ਪਿੰਕੀ ਦੇ ਬੋਲਣ 'ਚ ਬੇਵੱਸੀ ਸਾਫ਼ ਝਲਕਦੀ ਸੀ। ਪਿੰਕੀ ਵਰਗੀਆਂ ਪਤਾ ਨਹੀਂ ਕਿੰਨੀਆਂ ਕੁ ਸੁਹਾਗਣਾਂ ਹੋਣਗੀਆਂ ਜੋ ਪਤੀ ਦੇ ਹੁੰਦੇ-ਸੁੰਦੇ ਵੀ ਭੁੱਖਮਰੀ ਕੱਟਦੀਆਂ ਬੱਚਿਆਂ ਦੀ ਖਾਤਰ ਵਿਧਵਾਵਾਂ ਵਰਗੀ ਜ਼ਿੰਦਗੀ ਜਿਉ ਰਹੀਆਂ ਹਨ। ਉਹਨਾਂ ਨੂੰ ਲਾਲ ਸੂਹੀ ਫੁਲਕਾਰੀ ਲੈਣ ਦੀ ਨਹੀਂ, ਸਿਰਫ਼ ਦੋ ਵਕਤ ਦੀ ਰੋਟੀ ਤੇ ਤਨ ਢੱਕਣ ਲਈ ਕੱਪੜੇ ਦੀ ਫ਼ਿਕਰ ਹੁੰਦੀ ਹੈ। ਇਹੀ ਫ਼ਿਕਰ ਪਿੰਕੀ ਨੂੰ ਵੀ ਸੀ। ਪਿੰਕੀ ਨੇ ਆਟੇ ਦਾ ਪਤੀਲਾ ਭਰ ਤਾਂ ਲਿਆ ਸੀ, ਪਰ ਕੁੜੀ ਨੂੰ ਕੁੱਛੜ ਚੱਕ ਕੇ ਨਹੀਂ ਚੁੱਕ ਸਕਦੀ ਸੀ। ਉਸ ਨੂੰ ਸੋਚਾਂ 'ਚ ਪਈ ਨੂੰ ਦੇਖ ਸ਼ਾਮੋ ਬੀਬੀ ਆਪ ਹੀ ਬੋਲ ਪਈ, "ਕੁੜੀਆਂ ਅੰਦਰ ਆਹਰੇ ਲੱਗੀਆਂ ਹੋਈਆਂ ਨੇ ਤੇ ਤੂੰ ਭੱਜ ਕੇ ਆਹ ਪਤੀਲਾ ਘਰੇ ਛੱਡ ਆ, ਇੰਨੇ ਨੂੰ ਮੈਂ ਬੈਠੀ ਹਾਂ ਕੁੜੀਆਂ ਕੋਲ।" ਬੀਬੀ ਨੇ ਉਸ ਨੂੰ ਘਰ ਭੇਜ ਦਿੱਤਾ। ਪਿੰਕੀ ਜਲਦੀ ਹੀ ਵਾਪਸ ਆ ਗਈ, ਕਿਉਂਕਿ ਉਸੇ ਗਲੀ ਵਿੱਚ ਤਾਂ ਉਸਦਾ ਘਰ ਸੀ। ਰੋਟੀ ਬਣਾਉਣ ਦਾ ਪ੍ਰਬੰਧ ਹੋ ਗਿਆ ਸੀ, ਹੁਣ ਦਾਲ-ਸਬਜ਼ੀ ਦਾ ਫ਼ਿਕਰ ਸੀ। ਜੇ ਕੁਝ ਨਾ ਬਣਾਉਂਦੀ ਤਾਂ ਰਾਤ ਨੂੰ ਜਿੰਦਰ ਨੇ ਗਲੇ ਪੈਣਾ ਸੀ, ਘਰ ਦੇ ਖ਼ਰਚੇ ਲਈ ਧੇਲਾ ਦੇਣਾ ਨਹੀਂ ਤੇ ਰੋਅਬ ਵੀ ਫੋਕਾ ਮਾਰਨਾ। ਉੱਪਰੋਂ ਗਾਲ੍ਹੀ-ਗਲੋਚ ਤੇ ਛਿੱਤਰਾਂ ਦਾ ਉਪਹਾਰ ਵੱਖਰਾ ਦਿੰਦਾ। ਉਹ ਵੀ ਤੰਗ ਆ ਚੁੱਕੀ ਸੀ ਅਜਿਹੀ ਨਰਕ ਭਰੀ ਜ਼ਿੰਦਗੀ ਤੋਂ, ਪਰ ਢਿੱਡੋਂ ਜੰਮੀਆਂ ਕੁੜੀਆਂ ਕਰਕੇ ਆਪਣਾ ਟਾਈਮ ਕੱਢ ਰਹੀ ਸੀ। ਜ਼ਿੰਦਗੀ ਜਿਊਣੀ ਇੰਨੀ ਆਸਾਨ ਨਹੀਂ ਹੁੰਦੀ ਜਿੰਨੀ ਲੱਗਦੀ ਹੈ, ਜਦੋਂ ਵਕਤ ਮਾੜਾ ਹੋਵੇ, ਉੱਪਰੋਂ ਸ਼ਰਾਬੀ ਪਤੀ ਤਾਂ ਨਰਕ ਇੱਥੇ ਹੀ ਕੱਟਣਾ ਪੈ ਜਾਂਦਾ। ਚੰਦਰੀ ਤਕਦੀਰ ਵਾਲਿਆਂ ਨੂੰ, ਕਿਸਮਤ ਮਾਰਿਆਂ ਨੂੰ। ਸਿਰਫ਼ ਗ਼ਰੀਬ ਹੀ ਨਹੀਂ, ਅਜਿਹੇ ਰੱਜੇ-ਪੁੱਜੇ ਘਰਾਂ ਵਿੱਚ ਵੀ ਬਹੁਤ ਸਾਰੀਆਂ ਔਰਤਾਂ ਜ਼ਿੰਦਗੀ ਮਾਣ ਨਹੀਂ, ਬਲਕਿ ਘੁੱਟ-ਘੁੱਟ ਕੇ ਜਿਉ ਰਹੀਆਂ ਹਨ।
ਹਰ ਮੁਹੱਲੇ, ਹਰ ਗਲੀ ਵਿੱਚ ਕੋਈ ਨਾ ਕੋਈ ਪਿੰਕੀ ਜ਼ਰੂਰ ਜੀ ਰਹੀ ਹੈ। ਪਿੰਕੀ ਕੁੜੇ, ਪਿੰਕੀ ਕੀ ਸੋਚਣ ਲੱਗ ਗਈ? ਲੈ ਆਹ ਚਾਹ ਤਾਂ ਪੀ ਲੈ, ਮੈਂ ਤਾਂ ਅੱਧੀ ਪੀ ਵੀ ਲਈ। ਨਾਲੇ ਜੇ ਸਬਜ਼ੀ ਭਾਜੀ ਚਾਹੀਦੀ ਹੋਈ ਤਾਂ ਉਹ ਵੀ ਲੈ ਜਾ। ਕੱਲ੍ਹ ਕਾਲੇ ਛੋਲੇ ਬਣਾਏ ਸੀ, ਡੋਂਗਾ ਭਰਿਆ ਪਿਆ। ਪਰੀ ਨੇ ਤਾਂ ਪਰੌਂਠਾ ਖਾਣਾ ਰਾਤ ਨੂੰ। ਤੂੰ ਲੈ ਜਾ, ਜਵਾਕ ਖਾ ਲੈਣਗੇ। ਬੀਬੀ ਨੇ ਚਾਹ ਦਾ ਖਾਲੀ ਕੱਪ ਰੱਖਿਆ ਤੇ ਫਰਿੱਜ ਵਿੱਚੋਂ ਛੋਲਿਆਂ ਦਾ ਡੋਂਗਾ ਪਿੰਕੀ ਨੂੰ ਫੜਾ ਦਿੱਤਾ। ਪਿੰਕੀ ਬਹੁਤ ਖੁਸ਼ ਹੋ ਗਈ। ਜੋ ਉਹ ਕਹਿਣ ਤੋਂ ਝਿਜਕ ਰਹੀ ਸੀ, ਬੀਬੀ ਨੇ ਆਪਣੇ ਆਪ ਹੀ ਕਹਿ ਦਿੱਤਾ। ਉਹ ਫੇਰ ਹੌਲੀ-ਹੌਲੀ ਕੁੜੀਆਂ ਨੂੰ ਲੈ ਕੇ ਘਰ ਜਾਣ ਲੱਗੀ ਤਾਂ ਪਰੀ ਨੇ ਕਿਹਾ, ਆਂਟੀ ਜੀ, ਖੇਡਣ ਦਿਓ ਮੇਰੇ ਨਾਲ ਜਸਲੀਨ ਨੂੰ, ਮੈਂ ਆਪਣੀਆਂ ਬੁੱਕਸ ਵੀ ਦਿਖਾਉਣੀਆਂ ਨੇ ਇਸ ਨੂੰ। ਪਰੀ ਨੇ ਆਪਣੀ ਦਾਦੀ ਨੂੰ ਵੀ ਕਿਹਾ, ਜਸਲੀਨ ਇੱਥੇ ਹੀ ਰੁਕ ਜਾਵੇ ਥੋੜ੍ਹੀ ਦੇਰ। ਪਿੰਕੀ ਛੋਟੀ ਕੁੜੀ ਨੂੰ ਨਾਲ ਲੈ ਗਈ ਤੇ ਜਸਲੀਨ ਨੂੰ ਉੱਥੇ ਹੀ ਰਹਿਣ ਦਿੱਤਾ। ਬੀਬੀ ਜੀ, ਜਸਲੀਨ ਨੂੰ ਕੱਲੀ ਨਾ ਭੇਜਿਓ ਘਰ, ਮੈਂ ਆਪ ਹੀ ਲੈ ਜਾਵਾਂਗੀ ਆ ਕੇ, ਜ਼ਮਾਨਾ ਬਹੁਤ ਖ਼ਰਾਬ ਹੈ। ਆਖਦੀ ਹੋਈ ਪਿੰਕੀ ਤਾਂ ਚਲੀ ਗਈ, ਪਰ ਸ਼ਾਮੋ ਬੀਬੀ ਪਰੀ ਦੇ ਭਵਿੱਖ ਨੂੰ ਲੈ ਕੇ ਸੋਚਣ ਲਈ ਮਜਬੂਰ ਹੋ ਗਈ। ਅੱਜ ਦੀ ਕਹਾਣੀ ਇੱਥੇ ਤੱਕ ਹੀ। ਅਗਰ ਤੁਹਾਨੂੰ ਮੇਰੀ ਕਹਾਣੀ ਚੰਗੀ ਲੱਗਦੀ ਹੈ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਜੋ ਵੀ ਮੇਰੇ ਵੀਰ ਭਰਾ ਨਵੇਂ ਨੇ ਮੇਰੇ ਚੈਨਲ ਤੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਮੇਰੀ ਸਟੋਰੀ ਨੂੰ ਪੂਰਾ ਸੁਣਿਆ ਕਰੋ। ਉਸ ਦੇ ਲਈ thank you.